ਉਹ ਸੰਦੀਪ, ਕੀ ਪਤਾ ਵਾ ਇਹ ਗੱਲ ਝੂਠੀ ਹੈ ਕਿ ਸੱਚੀ? ਤੂੰ ਸੁਣੀ ਕਿਹਦੇ ਕੋਲੋਂ ਆ?
ਉਹ ਦੱਸਣਾ ਮੈਨੂੰ ਕਿਹਨੇ ਆ, ਅਗਮ ਨੂੰ ਛੱਡਣ ਗਈ ਸੀ ਨਾ ਆਂਟੀ ਘਰ।
ਅੱਛਾ।
ਤੇ ਉਹ ਡਏ ਸੀ ਗੱਲ ਕਰਨ। ਹਜੇ ਵੈਸੇ ਮੈਨੂੰ ਉਦਾਂ ਹੀ ਕਿਹਾ ਉਹਨਾਂ ਨੇ ਕਿ ਮੈਂ ਸੁਣਿਆ ਵਾ ਕਿ ਗਵਾਂਢਣ ਨੇ ਘਰ ਖਰੀਦਿਆ ਵਾ। ਮੈਂ ਤਾਂ ਹੀ ਤੁਹਾਨੂੰ ਪੁੱਛਣ ਡਈ ਸੀ ਕਿ ਸ਼ਾਇਦ ਤੁਹਾਨੂੰ ਪਤਾ ਹੋਵੇ।
ਮੈਨੂੰ ਤਾਂ ਇਦਾਂ ਲੱਗਣ ਡਿਆ ਵੀ ਤੇਰਾ ਦਿਮਾਗ ਖਰਾਬ ਹੋ ਗਿਆ ਮਸ਼ੀਨ ਚਲਾ ਚਲਾ ਕੇ ਉਦਾਂ ਹੀ। ਮੇਰੀ ਗੱਲ ਸੁਣ, ਮੈਂ ਤੇ ਡੀਲਰ ਨੂੰ ਵੇਚੀ ਆ ਇਹ, ਹੈਂ? ਉਹਦੇ ਕੋਲ ਮੈਂ ਪੈਸੇ ਲਏ ਆ। ਇਹਨਾਂ ਕੋਲ ਨਾਲੇ ਇੰਨੇ ਪੈਸੇ ਕਿੱਥੋਂ ਆਏ ਨੇ ਆ? ਸੌਦਾ ਪਾਉਣ ਜੋਗੇ ਤੇ ਕੋਈ ਪੈਸੇ ਹੈ ਨਹੀਂ ਆ।
ਸਾਨੂੰ ਰਹਿਣ ਦਾ ਲੋਕਾਂ ਦੀਆਂ ਜੁੱਤੀਆਂ ਖਾਣ ਨੂੰ, ਜਿਹਦੇ ਘਰ ਅਸੀਂ ਰਹਿਣ ਡੇ ਤੇ ਮੂੰਹ ਨਹੀਂ ਲੱਗਣਾ ਇਹਦੇ।
ਤੇ ਜਦੋਂ ਲੋਕੀ ਮੇਰੇ ਜੁੱਤੀਆਂ ਮਾਰਦੇ ਸੀ ਵੀ ਤੇਰੀ ਘਰ ਦੀ ਇਦਾਂ ਕਰਦੀ ਆ, ਮਾਂ ਤੇਰੀ ਇਦਾਂ ਕਰਦੀ ਆ, ਉਦੋਂ?
ਜੁੱਤੀਆਂ ਮਾਰਦੇ। ਤੇ ਜਿਹੜੀਆਂ ਹੋ ਗਈਆਂ, ਉਹ ਤੈਨੂੰ ਕਹਿਣ ਡੇ ਵਿੱਚ ਹੋ ਗਈਆਂ ਸਾਡੇ ਕੋਲ ਗਲਤੀਆਂ।
ਆਹ ਤੇ ਹੁਣ ਤੁਹਾਡੇ ਨਾਲ ਹੋਣ ਡੀਆਂ ਤੇ ਮੈਂ ਵੇਖਣ ਡਿਆ ਵਾਂ। ਉਦੋਂ ਮੇਰੇ ਨਾਲ ਹੁੰਦੀਆਂ ਸੀ ਤੇ ਤੁਸੀਂ ਵੇਖਦੇ ਸੀ।
ਵੇਖਣ ਡਿਆ ਵਾਂ। ਲੜਨ ਨੂੰ ਕਿੱਡਾ ਹੁਸ਼ਿਆਰ ਵਾ ਇਹ ਵੀ ਜਨਾਨੀਆਂ ਵਾਂਗੂ।
ਐਵੇਂ ਉਹ ਗੱਲ।
ਅਸੀਂ ਕਿਹੜਾ ਕੋ ਕਹਿਣਾ ਤੈਨੂੰ?
ਚਾਚੀ ਜੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ, ਤੁਹਾਨੂੰ ਯਕੀਨ ਹੀ ਹੈ ਨਹੀਂ ਮੇਰੇ ਤੇ।
ਜੇ ਯਕੀਨ ਹੁੰਦਾ ਤੇ ਫਿਰ ਘਾਟਾ ਕਾਹਦਾ? ਮੇਰੀ ਗੱਲ ਸੁਣ, ਜਦੋਂ ਸਾਨੂੰ ਸਾਰੀ ਦੁਨੀਆ ਹੀ ਕਹਿਣ ਡਈ ਇਹੋ ਗੱਲ, ਦਲਜੀਤ ਆਪਣਾ ਵੀ ਕਹਿਣ ਡਿਆ ਸੀ।
ਨਹੀਂ, ਉਦਣ ਵੀ ਤੁਸੀਂ ਮੈਨੂੰ ਇਹ ਗੱਲ ਕਹੀ ਆ ਕਿ ਕੋਠੀ ਤੂੰ ਲੈ ਲਈ ਆ, ਤੇ ਅੱਜ ਵੀ ਤੁਸੀਂ ਇਹੋ ਗੱਲ ਕਹਿਣ ਡੇ ਹੋ।
ਮੇਰੀ ਗੱਲ ਸੁਣ, ਸਾਨੂੰ ਕਿਹੜਾ ਸੁਪਨਾ ਆਉਣਾ ਸੀ? ਦਲਜੀਤ ਨੇ ਵੀ ਲਵਲੀ ਨੂੰ ਇਹੋ ਗੱਲ ਕਹੀ ਆ ਕਿ ਤੁਹਾਡੇ ਆਪਣਿਆਂ ਨੇ ਲਈ ਆ। ਜਿਹੜੀ ਗੱਲ ਤੂੰ ਮੈਨੂੰ ਕਹਿੰਦੀ ਸੀ ਨਾ ਵੀ ਚਾਬੀਆਂ ਫੜਾ ਕੇ ਗਿਆ ਰਣਜੀਤ ਨੂੰ, ਉਹ ਗੱਲ ਸੱਚੀ ਓ।
ਆਹੋ।
ਮੈਨੂੰ ਲਵਲੀ ਵੀ ਦੱਸਣ ਡਿਆ ਸੀ ਆਣ ਕੇ, ਆਂਦਾ ਸਾਰੇ ਪਿੰਡ 'ਚ ਰੌਲਾ ਪਿਆ ਵਾ ਤੇ ਗਵਾਂਢਣ ਨੂੰ ਮੈਂ ਪੁੱਛਿਆ, ਗਵਾਂਢਣ ਨੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਉਹ ਮੰਮੀ, ਤੁਸੀਂ ਤੇ ਐਵੇਂ ਨਾ ਸ਼ੱਕ ਕਰਕੇ ਤੇ ਬਹਿ ਗਏ ਆ। ਤੁਸੀਂ ਐਵੇਂ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ। ਮੈਂ ਤੁਹਾਨੂੰ ਅੱਗੇ ਵੀ ਬੜੀ ਵਾਰ ਕਿਹਾ ਵਾ, ਲੋਕੀ ਤੇ ਐਵੇਂ ਨਾ ਗੱਲਾਂ ਬਣਾਉਂਦੇ ਆ, ਇੱਕ ਦੀਆਂ ਚਾਰ ਲਾ ਕੇ ਦੱਸਦੇ ਉਦਾਂ ਹੀ। ਜੇ ਮੰਨ ਲਾ ਉਹਨੇ ਕੋਠੀ ਲਈ ਹੁੰਦੀ, ਉਧਰ ਜਾ ਕੇ ਰਹਿੰਦੀ ਨਾ।